ਗੁਰਤਾ ਗੱਦੀ ਤੇ ਪਹੁੰਚੇ ਹੋ, ਗੁਰੂ ਨਾਨਕ ਸਾਹਿਬ ਦੇ ਇਸ ਘਰ ਦੇ ਚੌਥੇ ਵਾਰਸ ਬਣੇ ਹੋ, ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈ। ਰੱਬ ਦਾ ਸਾਖਸ਼ਾਤ ਰੂਪ ਹੋ ਜਾਣਾ ਔਰ ਇੱਥੇ ਨਹੀਂ ਪੂਰੀ ਦੁਨੀਆ ਦਾ ਤੁਹਾਡੇ ਚਰਨਾਂ ਵਿੱਚ ਝੁਕ ਜਾਣਾ, ਇਹ ਬਹੁਤ ਲੰਮੀ ਘਾਲਣਾ ਤੇ ਤਪੱਸਿਆ ਦਾ ਫਲ ਹੈ। ਇਹਨੂੰ ਕਹਿੰਦੇ ਨੇ ਪਰਮ ਪਦ। ਪਰਮ ਪਦ ਦਾ ਅਰਥ ਹੁੰਦਾ ਸ਼੍ਰੇਸ਼ਟ ਅਵਸਥਾ, ਜਿਸ ਤੋਂ ਉੱਪਰ ਤੇ ਅੱਗੇ ਹੈ ਹੀ ਕੁਝ ਨਹੀਂ। ਪਰ ਇਹ ਮਿਲੀ ਕਿਵੇਂ ਹੈ? ਆਪਾਂ ਸਕੂਲਾਂ ਵਿੱਚ ਗਏ ਹਾਂ, ਪੜ੍ਹਾਈ ਪੜ੍ਹਦੇ ਹਾਂ, ਪੜ੍ਹਦੇ ਹਾਂ, ਪੜ੍ਹਦੇ ਹਾਂ, ਅਸੀਂ ਟੌਪ ਤੇ ਪਹੁੰਚ ਜਾਂਦੇ ਹਾਂ। ਕੋਈ ਵੀ ਬੱਚਾ ਅੱਜ ਤੱਕ ਦੁਨੀਆ 'ਚ ਐਸਾ ਨਹੀਂ ਹੋਇਆ ਹੋਵੇਗਾ ਵੀ ਉਹ ਸਕੂਲ ਨਹੀਂ ਗਿਆ ਹੋਵੇ ਤੇ ਉਹਨੂੰ PhD ਦੀ ਡਿਗਰੀ ਮਿਲ ਗਈ ਹੋਵੇ। ਕਾਲਜ ਨਹੀਂ ਗਿਆ, ਯੂਨੀਵਰਸਿਟੀ ਨਹੀਂ ਗਿਆ, ਟਿਊਸ਼ਨ ਨਹੀਂ ਰੱਖੀ, ਬੁੱਕਸ ਨਹੀਂ ਖਰੀਦੀਆਂ ਤੇ ਪੜ੍ਹਿਆ ਨਹੀਂ ਹੈ। ਅਗਰ ਹੋਏ ਤੇ ਦੱਸਣਾ ਜ਼ਰੂਰ। ਫਿਰ ਆਪਾਂ ਕਹਾਂਗੇ ਵੀ ਨਹੀਂ ਹੋਇਆ ਨਹੀਂ, ਫਿਰ ਕਿਵੇਂ ਹੋਇਆ? ਜੇ ਕਿਸੇ ਨੇ ਡਿਗਰੀ ਪ੍ਰਾਪਤ ਕੀਤੀ ਹੈ ਤੇ ਕਿਵੇਂ ਕੀਤੀ ਹੈ? ਉਹਨੇ ਜੋ ਉਹਨੂੰ ਲੈਸਨ ਮਿਲਿਆ, ਜੋ ਉਹਦੀ ਬੁੱਕਸ ਨੇ, ਜੋ ਉਹਦੇ ਵਿੱਚ ਨੌਲੇਜ ਹੈ, ਉਹਨੂੰ ਸਟੱਡੀ ਕੀਤਾ, ਉਹਨੂੰ ਸਮਝਿਆ, ਉਹਦੇ ਤੇ ਮਿਹਨਤ ਕੀਤੀ, ਜੋ ਕੁਐਸਚਨ ਨੇ ਉਹਨਾਂ ਦੇ ਆਨਸਰ ਲੱਭੇ। ਇਹ ਕੀ ਹੁੰਦਾ? ਇਹ ਹੁੰਦੀ ਹੈ ਸਾਰੀ ਸ਼ਬਦ ਦੀ ਕਮਾਈ, ਗਿਆਨ ਦੀ ਕਮਾਈ, ਬੁੱਕਸ ਦੀ ਕਮਾਈ, ਮਿਹਨਤ। ਉਹ ਕਮਾਈ ਹੀ ਇੱਕ ਦਿਨ ਉਹਨੂੰ ਫਲ ਲਾਉਂਦੀ ਹੈ। 20-25 ਸਾਲ ਮਗਰੋਂ ਉਹੀ ਬੱਚਾ ਜਿਹੜਾ 20 ਕੁ ਸਾਲ ਪਹਿਲਾਂ ਜਿਸ ਨੂੰ ਏ ਲਿਖਣੀ ਨਹੀਂ ਸੀ ਆਉਂਦੀ, ਜਿਹਨੂੰ ਏ ਵੀ ਹੱਥ ਪਕੜ ਕੇ ਲਿਖਾਈ ਜਾਂਦੀ ਸੀ, ਤੇ ਪੁਰਾਣੇ ਸਮੇਂ 'ਚ ਤੁਹਾਨੂੰ ਯਾਦ ਹੋਣਾ ਹੈ, ਇੱਥੋਂ ਦਾ ਤੇ ਪਤਾ ਨਹੀਂ ਕੀ ਸਿਸਟਮ ਹੈ, ਮਾਵਾਂ ਆਪਣੇ ਬੱਚਿਆਂ ਨੂੰ ਨਾ, ਨਿੱਕੇ ਬੱਚਿਆਂ ਨੂੰ ਡਾਟ ਪਾ ਕੇ ਦਿਆ ਕਰਦੀਆਂ ਸਨ। ਡਾਟ ਸਕੂਲਾਂ ਵਿੱਚ ਡਾਟ ਪਾਏ ਜਾਂਦੇ ਸਨ, ਉਹਨੂੰ ਕਹਿੰਦੇ ਸਨ ਪੂਰਨਾ ਪਾਉਣਾ। ਪੂਰਨਾ ਪਾ ਕੇ ਦਿੱਤਾ ਜਾਂਦਾ ਸੀ, ਫਿਰ ਉਹਦੇ ਉੱਪਰ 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 ਬੱਚਾ ਲਿਖ ਦਿਆ ਕਰਦਾ ਸੀ। ਫਿਰ 5, 7, 10, 15 ਵਾਰ ਲਿਖਣ ਤੋਂ ਬਾਅਦ ਉਹਦੇ ਮਨ ਦੇ ਵਿੱਚ ਇਹ ਬਹਿ ਜਾਂਦਾ ਸੀ ਵੀ ਇਹ ਅੱਖਰ ਨੂੰ ਇਸ ਤਰ੍ਹਾਂ ਲਿਖਣਾ ਤੇ ਇਹਦਾ ਨਾਮ ਇਹ ਹੈ। ਉਹ ਕੋਈ ਵੀ ਹੋ ਸਕਦਾ, A B C D, ਊੜਾ ਆੜਾ ਈੜੀ ਸੱਸਾ। ਪਰ ਹੈਰਾਨਗੀ ਦੀ ਗੱਲ, 20 ਬਸ ਸਾਲ ਬਾਅਦ ਉਹ ਗਿਆਨ ਦਾ ਭੰਡਾਰ ਬਣਿਆ ਹੋਇਆ। ਜਿਹਨੂੰ ਏ ਲਿਖਣੀ ਨਹੀਂ ਆਉਂਦੀ, ਜਿਹਨੂੰ ਵਨ ਲਿਖਣਾ ਨਹੀਂ ਆਉਂਦਾ, ਜਿਹਨੂੰ ਊੜੇ ਦੀ ਸ਼ਕਲ ਦਾ ਨਹੀਂ ਪਤਾ, ਜਿਹਨੂੰ 2 ਮਹੀਨੇ ਬਾਅਦ ਇੱਕ ਇੱਕ ਅੱਖਰ ਪਤਾ ਲੱਗਿਆ ਸੀ ਵੀ A for Apple ਹੈ, ਅੱਜ ਉਹ ਬੁੱਕਾਂ ਲਿਖ ਰਿਹਾ, ਅੱਜ ਉਹ ਲੋਕਾਂ ਨੂੰ ਗਿਆਨ ਵੰਡ ਰਿਹਾ, ਪੜ੍ਹਾ ਰਿਹਾ। ਹੱਦ ਹੋ ਗਈ, ਕੀ ਹੈ? ਗਿਆਨ ਦਾ ਭੰਡਾਰ ਉਹਦੇ ਅੰਦਰ ਸਮਾਇਆ ਤੇ ਅੱਜ ਉਹਦੇ ਅੰਦਰੋਂ ਚਸ਼ਮਾ ਫੁੱਟ ਗਿਆ। ਹੁਣ ਉਹ ਸਾਰੀ ਉਮਰ ਸੰਸਾਰ ਨੂੰ ਪੜ੍ਹਾਏਗਾ, ਦੁਨੀਆ ਨੂੰ ਪੜ੍ਹਾਏਗਾ, ਗਿਆਨ ਵੰਡੇਗਾ, ਪਰ ਉਹ ਕਦੀ ਕੋਈ ਬੁੱਕਸ ਨਹੀਂ ਦਾ ਸਹਾਰਾ ਨਹੀਂ ਲਏਗਾ।
ਬਾਹਰੀ ਜਿਹੜਾ ਗਿਆਨ ਹੈ ਇਹ ਕਿਸ ਵਾਸਤੇ ਹੁੰਦਾ ਹੈ? ਬਾਹਰੀ ਗਿਆਨ ਬਹੁਤ ਸੀਮਤ ਹੈ, ਪਰ ਜਿਹੜਾ ਸਾਡੇ ਅੰਦਰ ਹੈ ਬੜਾ ਅਸੀਮ ਹੈ, ਉਹਦੀ ਕੋਈ ਹੱਦਬੰਦੀ ਨਹੀਂ ਹੈ। ਜਿੰਨਾ ਅੱਜ ਤੁਸੀਂ ਸੰਸਾਰ ਦੇ ਵਿੱਚ ਤਰੱਕੀਆਂ ਵੇਖਦੇ ਹੋ, ਕੁਝ ਵੀ ਬਣਿਆ, ਕੁਝ ਵੀ ਹੋਇਆ, ਕਿੱਥੋਂ ਹੋਇਆ? ਉਹ ਅੰਦਰੋਂ ਹੀ ਆਇਆ ਸਾਰਾ ਕੁਝ। ਕਦੀ ਆਪਾਂ ਸੋਚਿਆ ਸੀ, ਜਾਂ ਕਹਿ ਲਈਏ ਸਾਡੇ ਪੂਰਵਜਾਂ ਨੇ, ਬਜ਼ੁਰਗਾਂ ਨੇ ਸੋਚਿਆ ਹੋਵੇਗਾ 400-500 ਸਾਲ ਪਹਿਲਾਂ, ਜੇ ਉਸ ਵਕਤ ਕੋਈ ਇਹ ਗੱਲ ਕਹਿੰਦਾ ਵੀ ਇੱਕ ਸਮਾਂ ਆਏਗਾ, ਇੱਕ ਇਸ ਤਰ੍ਹਾਂ ਦਾ ਬਾਕਸ, ਇੱਕ ਡੱਬਾ ਹੋਏਗਾ, ਉਹਦੇ 'ਚ ਬੈਠੋਗੇ ਤਾਂ ਅਸਮਾਨ 'ਚ ਉਡਾ ਕੇ ਲੈ ਜਾਏਗਾ ਲੋਕਾਂ ਨੂੰ। ਉਸ ਸਮੇਂ ਦੇ ਲੋਕਾਂ ਨੇ ਕਹਿਣਾ ਸੀ ਵੀ ਬੰਦਾ ਪਾਗਲ ਹੋ ਗਿਆ, ਕਿਹੜੀਆਂ ਗੱਲਾਂ ਕਰਦਾ ਹੈ, ਅਸਮਾਨ 'ਚ ਉੱਡ ਸਕਦੇ ਹਾਂ? ਕਦੇ ਵੀ ਨਹੀਂ ਹੋ ਸਕਦਾ। ਤੇ ਅੱਜ ਪੋਸੀਬਲ, ਅੱਜ ਅਸੀਂ ਆਪ ਜਾ ਰਹੇ ਹਾਂ। ਹੁਣ ਉਹ ਫੁਰਨਾ ਕਿੱਥੋਂ ਆਇਆ? ਉਹ ਖਿਆਲ ਕਿੱਥੋਂ ਪੈਦਾ ਹੋਇਆ? ਉਹ ਸੋਚ ਕਿੱਥੋਂ ਪੈਦਾ ਹੋਈ? ਅੰਦਰੋਂ ਪੈਦਾ ਹੋਈ। ਕਿਹਨੂੰ ਦੇਖ ਕੇ ਹੋਈ? ਪੰਛੀਆਂ ਨੂੰ ਦੇਖ ਕੇ ਹੋਈ। ਨਿਊਟਨ ਨੇ ਗ੍ਰੈਵਿਟੀ ਦੀ ਖੋਜ ਕੀਤੀ, ਕਿੱਥੋਂ ਕੀਤੀ? ਫੁਰਨਾ ਕਿੱਥੇ ਫੁਰਿਆ? ਅੰਦਰ ਫੁਰਿਆ ਨਾ। ਵੀ ਜਿਹੜਾ ਸੇਬ ਹੈ ਥੱਲੇ ਨੂੰ ਕਿਉਂ ਆਇਆ, ਉੱਪਰ ਕਿਉਂ ਨਹੀਂ ਗਿਆ? ਅਸੀਂ ਵੀ ਰੋਜ਼ ਬਹੁਤ ਕੁਝ ਦੇਖਦੇ ਹਾਂ। ਇਹ ਹੁੰਦੀ ਹੈ ਵਿਵੇਕ ਬੁੱਧੀ। ਜਦੋਂ ਵਿਵੇਕ ਬੁੱਧੀ ਪ੍ਰਚੰਡ ਰੂਪ ਧਾਰਨ ਕਰ ਲੈਂਦੀ ਹੈ ਨਾ, ਉਹ ਚੰਡੀ ਬਣ ਜਾਂਦੀ ਹੈ, ਜਿਹਨੂੰ ਬਾਣੀ 'ਚ ਲਿਖਿਆ ਚੰਡੀ ਦੀ ਵਾਰ। ਚੰਡੀ ਅਸੀਂ ਦੇਵੀ ਮੰਨੀ ਗਏ ਹਾਂ ਹੁਣ ਤੱਕ, ਅਸਲ 'ਚ ਦੇਵੀ ਨਹੀਂ, ਚੰਡੀ ਹੈ ਜੋ ਚੰਡ ਦਿੰਦੀ ਹੈ, ਪ੍ਰਚੰਡ ਕਰਦੀ ਹੈ, ਸਾਡੇ ਵਿਵੇਕ ਨੂੰ, ਸਾਡੇ ਗਿਆਨ ਨੂੰ, ਸਾਡੀ ਅਕਲ ਨੂੰ ਘੜਦੀ ਹੈ। ਗੁਰੂ ਨਾਨਕ ਸਾਹਿਬ ਦੀ ਬਾਣੀ, ਇਹ ਬਾਣੀ ਸਾਰੀ ਚੰਡੀ ਹੁੰਦੀ ਹੈ, ਸਾਨੂੰ ਚੰਡਦੀ ਹੈ, ਪ੍ਰਚੰਡਦੀ ਹੈ, ਤੇਜ਼ ਕਰਦੀ ਹੈ, ਘੜਦੀ ਹੈ ਸਾਨੂੰ। ਵਿਵੇਕ ਬੁੱਧੀ ਜਦੋਂ ਘੜੀ ਜਾਂਦੀ ਹੈ, ਉਦੋਂ ਸੰਸਾਰ ਛੇਤੀ ਕਿਤੇ ਤੁਹਾਨੂੰ ਫੇਸ ਹੀ ਨਹੀਂ ਕਰ ਪਾਉਂਦਾ। ਉਹਦੇ ਕੋਲ ਇਤਨਾ ਅਸੀਮ ਗਿਆਨ ਆ ਜਾਂਦਾ ਹੈ, ਇਤਨਾ ਗਿਆਨ ਦਾ ਪ੍ਰਕਾਸ਼ ਹੋ ਜਾਂਦਾ ਹੈ। ਇਸੇ ਕਰਕੇ ਦੁਨੀਆ ਫਿਰ ਉਹਨਾਂ ਅੱਗੇ ਕੇਵਲ ਝੁਕਦੀ ਹੈ, ਮੱਥਾ ਟੇਕਦੀ ਹੈ। ਆਪਾਂ ਕਈ ਵਾਰੀ ਕਹਿ ਦਿੰਦੇ ਹਾਂ ਨਾ, ਤੁਸੀਂ ਕਿਸੇ ਦੋਸਤ ਮਿੱਤਰ ਨਾਲ, ਭੈਣ ਭਰਾ ਨਾਲ, ਕਈ ਵਾਰੀ ਕੋਈ ਹੁੰਦਾ ਹੈ ਸ਼ਾਰਪ ਮਾਈਂਡ ਹੁੰਦੇ ਨੇ, ਗੱਲਾਂ ਕਰਨ ਵਾਲੇ ਹੁੰਦੇ ਆ, ਬਹੁਤ ਜ਼ਿਆਦਾ ਤੇਜ਼, ਹਾਜ਼ਰ ਜਵਾਬ ਹੁੰਦੇ ਨੇ। ਕਈ ਵਾਰੀ 10-15 ਮਿੰਟ ਕਿਸੇ ਨਾਲ ਗੱਲ ਕਰੋ, ਗੱਲ ਤੇ ਗੱਲ, ਗੱਲ ਤੇ ਗੱਲ ਕਰਦਾ ਬੰਦਾ, ਕਹਿੰਦਾ ਰੱਬਾ ਬਾਬਾ ਤੇਰੇ ਮੂਹਰੇ ਜੋੜੇ ਹੱਥ, ਅਸੀਂ ਤੇਰੇ ਤੋਂ ਨਹੀਂ ਜਿੱਤ ਸਕਦੇ। ਇਹੀ ਹੁੰਦਾ ਹੈ। ਭਾਵ ਤੇਰੇ ਕੋਲ ਜੋ ਗਿਆਨ ਹੈ, ਤੇਰੇ ਕੋਲ ਨੌਲੇਜ ਹੈ, ਤੇਰੇ ਕੋਲ ਹਾਜ਼ਰ ਜਵਾਬੀ ਹੈ, ਸਾਡੇ ਬ੍ਰੇਨ, ਸਾਡੇ ਮਾਈਂਡ ਵਿੱਚੋਂ ਨਹੀਂ ਹੈ। ਤੇ ਅਸੀਂ ਗੁਰੂ ਸਾਹਿਬ ਅੱਗੇ ਕਿਉਂ ਝੁਕੇ ਵੀ ਸੱਚੇ ਪਾਤਸ਼ਾਹ ਜੋ ਪ੍ਰਕਾਸ਼, ਜੋ ਆਤਮ ਗਿਆਨ, ਜੋ ਬ੍ਰਹਮ ਗਿਆਨ, ਜੋ ਮਾਇਆਵੀ ਗਿਆਨ ਤੁਹਾਡੇ ਕੋਲ ਹੈ, ਸਾਡੇ ਕੋਲ ਨਹੀਂ, ਅਸੀਂ ਹੱਥ ਜੋੜ ਕੇ ਤੁਹਾਡੇ ਅੱਗੇ ਝੁਕਦੇ ਹਾਂ, ਕਿਰਪਾ ਕਰੋ ਥੋੜਾ ਬਹੁਤਾ ਸਾਨੂੰ ਵੀ ਮਿਲ ਜਾਏ। ਇਹ ਫਰਕ ਹੁੰਦਾ ਹੈ। ਹੁਣ ਇਹ ਹੁੰਦੀ ਹੈ ਸ਼ਬਦ ਦੀ ਕਮਾਈ। ਪਹਿਲਾਂ ਅਸੀਂ ਬਾਹਰੋਂ ਸ਼ਬਦ ਪੜ੍ਹਨਾ ਹੈ, ਗੁਰਬਾਣੀ। ਗੁਰਬਾਣੀ ਅਸੀਂ ਜਿਹੜੀ ਪੜ੍ਹਾਂਗੇ ਸ਼ਬਦ ਦੀ ਕਮਾਈ ਹੈ। ਇਹ ਸ਼ਬਦ ਦੀ ਕਮਾਈ, ਇਹ ਸ਼ਬਦ ਦਾ ਗਿਆਨ ਸਾਨੂੰ ਸਾਡੇ ਅਸੀਮ ਗਿਆਨ ਨਾਲ ਜੋੜ ਦੇਗਾ। ਪਿਛਲੇ ਦਿਨ ਉਦਾਹਰਣ ਦਿੱਤੀ ਸੀ ਵੀ ਜਦੋਂ ਨਲਕਾ ਲਗਾਇਆ ਜਾਂਦਾ, ਬੋਰ ਕੀਤਾ ਜਾਂਦਾ ਜ਼ਮੀਨ 'ਚ, ਪਹਿਲਾਂ ਪਾਣੀ ਥੋੜਾ ਉੱਪਰੋਂ ਪਾਉਂਦੇ ਨੇ, ਉਹ ਪਾਣੀ ਜਦੋਂ ਨੀਚੇ ਵੱਲ ਕਨੈਕਟ ਕਰਦਾ, ਆਪੇ ਫਿਰ ਸਾਰਾ ਪਾਣੀ ਬਾਹਰ ਖਿੱਚ ਲੈਂਦਾ, ਫਿਰ ਸਾਰੀ ਉਮਰ ਪਾਣੀ ਆਈ ਜਾਂਦਾ।
ਪਰ ਪਹਿਲਾਂ ਆਪਣੀ ਸੁਰਤ ਨੂੰ ਜਗਾਉਣਾ ਪੈਂਦਾ। ਜਗਾਉਣ ਵਾਸਤੇ ਸ਼ਬਦ ਦੀ ਕਮਾਈ ਹੈ। ਇਹ ਸ਼ਬਦ ਦੀ ਕਮਾਈ ਸਾਨੂੰ ਕਿੱਥੇ ਲੈ ਜਾਏ, ਇਹਦਾ ਕੁਝ ਪਤਾ ਨਹੀਂ, ਕੋਈ ਦਾਅਵਾ ਨਹੀਂ ਹੈ। ਕੀ ਕਿਰਪਾ ਹੋ ਜਾਏ, ਕੀ ਸਾਨੂੰ ਗੁਰੂ ਸਾਹਿਬ ਬਣਾ ਦੇਣ, ਕਿਹੜੀ ਰਹਿਮਤ ਕਰ ਦੇਣ, ਕਿਹੜਾ ਖਜ਼ਾਨਾ ਮਿਲ ਜਾਏ, ਕੀ ਸਾਡੀ ਘਾੜਤ ਘੜੀ ਜਾਏ, ਕੁਝ ਨਹੀਂ ਦੱਸਿਆ ਜਾ ਸਕਦਾ। ਪਰ ਕਹਿੰਦੇ ਜੋ ਹੋ ਚੁੱਕਿਆ ਉਹਦੇ ਬਾਰੇ ਦੱਸ ਰਹੇ ਹਾਂ। ਕੀ ਹੈ? ਜਿਨ ਸ਼ਬਦ ਕਮਾਏ ਪਰਮ ਪਦ ਪਾਇਓ। ਗੁਰੂ ਰਾਮਦਾਸ ਜੀ, ਤੁਸੀਂ ਜੋ ਪਰਮ ਪਦ ਦੀ ਪ੍ਰਾਪਤੀ ਕੀਤੀ ਹੈ, ਇਹ ਸ਼ਬਦ ਦੀ ਕਮਾਈ ਨਾਲ ਕੀਤੀ ਹੈ। ਤੁਸੀਂ ਸ਼ਬਦ ਕਮਾਇਆ ਹੈ। ਸ਼ਬਦ ਦਾ ਅਰਥ ਹੈ ਵੀ ਜੋ ਗੁਰ ਕਹੈ ਸੋਈ ਭਲ ਮਾਨੋ। ਜੋ ਗੁਰੂ ਅਮਰਦਾਸ ਜੀ ਤੋਂ ਸਿੱਖਿਆ, ਸਮਝਿਆ, ਉਹ ਤੁਹਾਡੀ ਆਤਮਿਕ ਜੀਵਨ ਦੀ ਕਮਾਈ ਬਣਿਆ। ਉਹ ਤੋਂ ਬਾਅਦ ਤੁਸੀਂ ਸੇਵਾ ਵਿੱਚ ਆਏ, ਨਿਮਰਤਾ ਵਿੱਚ ਆਏ, ਰੱਬੀ ਗੁਣ ਤੁਹਾਡੇ ਅੰਦਰ ਪ੍ਰਗਟ ਹੋਏ ਤੇ ਇੱਕ ਦਿਨ ਤੁਸੀਂ ਪਰਮ ਪਦਵੀ, ਸ੍ਰੇਸ਼ਟ ਪਦਵੀ ਨੂੰ ਪ੍ਰਾਪਤ ਹੋ ਗਏ। ਗੁਰੂ ਰਾਮਦਾਸ ਮਹਾਰਾਜ ਜੀ ਦਾ ਜੀਵਨ ਕਦੀ ਪੜ੍ਹਿਓ, ਬਾ ਕਮਾਲ ਹੈ। ਅਗਲੀ ਲਾਈਨ ਹੈ, ਸੇਵਾ ਕਰਤ ਨਾ ਛੋਡਿਓ ਪਾਸ। ਸੇਵਾ ਕੀਤੀ ਹੈ, ਕਮਾਲ ਸੇਵਾ ਕੀਤੀ ਹੈ, ਔਰ ਕਦੀ ਵੀ ਗੁਰੂ ਜੀ ਦਾ ਸਾਥ ਨਹੀਂ ਛੱਡਿਆ। ਪਾਸ ਦਾ ਅਰਥ ਹੁੰਦਾ ਪਾਸਾ। ਪਾਸ ਦਾ ਅਰਥ ਪਾਸ ਕਰਨਾ ਵੀ ਹੁੰਦਾ, ਪਾਸ ਦਾ ਅਰਥ ਨੇੜੇ ਵੀ ਹੁੰਦਾ ਹੈ, ਪਾਸ ਦਾ ਅਰਥ ਸਾਥ ਵੀ ਹੁੰਦਾ ਹੈ, ਪਾਸ ਦਾ ਅਰਥ ਪਾਸਾ ਵੀ ਹੁੰਦਾ ਹੈ, ਪਾਸ ਦਾ ਅਰਥ ਅਲੱਗ ਵੀ ਹੁੰਦਾ ਹੈ। ਵਸਤੂ ਅੰਦਰ ਵਸਤ ਸਮਾਵੇ, ਦੂਜੀ ਹੋਵੇ ਪਾਸ, ਦੂਜੀ ਪਾਸੇ ਹੋਵੇ, ਵੱਖਰੀ ਹੋਵੇ, ਅਲੱਗ ਹੋਵੇ। ਹਿੰਦੀ ਵਿੱਚ ਪਾਸ ਕਹਿੰਦੇ ਨੇ ਨੇੜੇ ਨੂੰ, ਹਮਾਰੇ ਪਾਸ ਆਏ। ਅੰਗਰੇਜ਼ੀ ਵਿੱਚ ਕਹਿੰਦੇ ਨੇ ਪਾਸ ਦੇਣਾ, ਅੱਗੇ ਕਰਨਾ। ਇੱਥੇ ਪਾਸ ਦਾ ਅਰਥ ਹੈ ਸਾਥ। ਕਿ ਸੱਚੇ ਪਾਤਸ਼ਾਹ, ਤੁਸੀਂ ਗੁਰੂ ਅਮਰਦਾਸ ਜੀ ਦੇ ਨਾਲ ਜੁੜ ਕੇ ਸੇਵਾ ਕੀਤੀ ਹੈ। ਸੇਵਾ ਕਰਦਿਆਂ ਕਦੀ ਵੀ ਤੁਸੀਂ ਨਾ ਮੱਥੇ ਤੇ ਵੱਟ ਪਾਇਆ, ਨਾ ਕਦੀ ਉਲਾਮਾ ਦਿੱਤਾ, ਨਾ ਸ਼ਿਕਵਾ ਕੀਤਾ, ਹਰ ਬਚਨ ਸੱਤ ਕਰਕੇ ਮੰਨਿਆ। ਸੇਵਕ ਹੋਵੇ ਤੇ ਗੁਰੂ ਰਾਮਦਾਸ ਮਹਾਰਾਜ ਵਰਗਾ। ਕਦੀ ਇਹ ਗੱਲ ਕਹੀ ਸੀ ਗੁਰੂ ਅਮਰਦਾਸ ਜੀ ਨੇ?